ਇਹ ਜਿਹੜੀਆਂ ਮੰਦਿਰ ਦੇ ਵਿੱਚ ਇੱਕੋ ਦਿਨ 'ਚ ਦੋ ਵੱਡੀਆਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਨੇ। ਹਿਮਾਂਸ਼ੂ ਗਿਰ ਜਿਹੜਾ ਉੱਥੇ ਹੈਗਾ ਮੈਨੇਜਰ, ਇਹ ਸਿਕਿਉਰਿਟੀ ਵਾਲਿਆਂ ਨਾਲ ਰਲਿਆ ਹੋਇਆ ਤੇ ਇਹਨੇ ਕੀ ਕੀਤਾ, ਉਸ ਗੱਲ ਨੂੰ ਦਬਾਤਾ, ਸਾਰੇ ਮੁਲਾਜ਼ਮਾਂ ਨੂੰ ਕਹਿਤਾ ਦੱਸਣਾ ਨਹੀਂ। ਜਦੋਂ ਕਿ ਦਿੱਲੀ ਦੇ ਉੱਤੋਂ ਕੁਝ ਵੱਡੇ ਉੱਚ ਰਾਜਨੀਤਿਕ ਲੋਕ ਆਏ ਸੀਗੇ, ਉਹ 9:30 ਵਜੇ ਮੰਦਿਰ ਬੰਦ ਹੋਣ ਤੋਂ ਬਾਅਦ ਮੰਦਿਰ ਦੇ ਅੰਦਰ ਗਏ ਨੇ। ਜਦੋਂ ਕਿ ਜਿਹੜਾ ਮੰਦਿਰ ਦਾ ਦਰਵਾਜ਼ਾ ਇੱਕ ਵਾਰ ਬੰਦ ਹੋ ਜੇ, ਦੁਬਾਰਾ ਖੁੱਲ੍ਹਦਾ ਨਹੀਂ ਹੈ। 4:10 ਨੂੰ ਸਿਕਿਉਰਿਟੀ ਦੇ ਬੰਦੇ ਨੇ ਬੱਕਰਾ ਚੋਰੀ ਕਰਕੇ ਵੇਚਿਆ। ਮੈਂ ਐਡਵੋਕੇਟ ਵਿਨੋਦ ਕੁਮਾਰ ਨੱਡਾ, ਸ਼ਿਵ ਸੈਨਾ ਸ਼ੇਰੇ ਹਿੰਦ ਦਾ ਮੈਂ ਲੀਗਲ ਐਡਵਾਈਜ਼ਰ ਹਾਂ ਨੈਸ਼ਨਲ।
ਹਾਂਜੀ,
ਤੇ ਅੱਜ ਦੀ ਜਿਹੜੀ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਸਾਨੂੰ ਐਮਰਜੈਂਸੀ 'ਚ ਕਰਨੀ ਪੈ ਰਹੀ ਹੈ। ਅਸੀਂ ਇਹ ਜਿਹੜੀਆਂ ਮੰਦਿਰ ਦੇ ਵਿੱਚ ਇੱਕੋ ਦਿਨ 'ਚ ਦੋ ਵੱਡੀਆਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਨੇ, ਉਹਨਾਂ ਬਾਰੇ ਅਸੀਂ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਕੰਪਲੇਂਟ ਦੇਣ ਲਈ ਵੀ ਗਏ ਸੀਗੇ, ਲੇਕਿਨ ਉਹ ਰੁਝੇਵੇਂ ਕਾਰਨ ਸਾਨੂੰ ਮਿਲੇ ਨਹੀਂ ਕਿ ਉਹ ਦਫ਼ਤਰ ਦੇ ਵਿੱਚੋਂ ਬਾਹਰ ਗਏ ਹੋਏ ਸੀ, CM ਸਾਹਿਬ ਆਏ ਹੋਏ ਸੀਗੇ ਤੇ ਯੂਨੀਵਰਸਿਟੀ ਸੀ ਜਾਂ ਉੱਥੇ ਸੀ, ਉੱਥੇ ਸਾਨੂੰ ਮਿਲੇ ਨਹੀਂ। ਇਹ 26/10 ਨੂੰ ਐਤਵਾਰ ਨੂੰ 12:15 ਵਜੇ ਕਾਲੀ ਮਾਤਾ ਦੇ ਗਰਭ ਗ੍ਰਹਿ ਦੇ ਵਿੱਚ, ਸ਼੍ਰੀ ਕਾਲੀ ਮਾਤਾ ਦੇ ਗਰਭ ਗ੍ਰਹਿ ਦੇ ਵਿੱਚ ਇੱਕ ਲੜਕੀ ਗੋਲਕ ਉੱਤੇ ਚੜ੍ਹੀ ਤੇ ਉਹਨੇ ਬੇਅਦਬੀ ਕੀਤੀ। ਪਰ ਇਹ ਆਪਣਾ ਹਿਮਾਂਸ਼ੂ ਗਿਰ ਜਿਹੜਾ ਉੱਥੇ ਹੈਗਾ ਮੈਨੇਜਰ, ਇਹ ਸਿਕਿਉਰਿਟੀ ਵਾਲਿਆਂ ਨਾਲ ਰਲਿਆ ਹੋਇਆ ਤੇ ਇਹਨੇ ਕੀ ਕੀਤਾ, ਉਸ ਗੱਲ ਨੂੰ ਦਬਾਤਾ, ਸਾਰੇ ਮੁਲਾਜ਼ਮਾਂ ਨੂੰ ਕਹਿਤਾ ਦੱਸਣਾ ਨਹੀਂ। ਇਹ ਜਿਹੜੀ ਸਾਰੀ ਹੈ CCTV footage ਦੇ ਵਿੱਚ ਹੈਗੀ ਹੈ। ਤੇ ਦੂਜੀ ਘਟਨਾ ਉਸੇ ਦਿਨ ਰਾਤ ਨੂੰ ਹੋਈ ਹੈ, ਜਦੋਂ ਕਿ ਦਿੱਲੀ ਦੇ ਉੱਤੋਂ ਕੁਝ ਵੱਡੇ ਉੱਚ ਰਾਜਨੀਤਿਕ ਲੋਕ ਆਏ ਸੀਗੇ, ਉਹ 9:30 ਵਜੇ ਮੰਦਿਰ ਬੰਦ ਹੋਣ ਤੋਂ ਬਾਅਦ ਮੰਦਿਰ ਦੇ ਅੰਦਰ ਗਏ ਨੇ। ਜਦੋਂ ਕਿ ਜਿਹੜਾ ਮੰਦਿਰ ਦਾ ਦਰਵਾਜ਼ਾ ਇੱਕ ਵਾਰ ਬੰਦ ਹੋ ਜੇ, ਦੁਬਾਰਾ ਖੁੱਲ੍ਹਦਾ ਨਹੀਂ ਹੈ ਤੇ ਨਾ ਹੀ ਕੋਈ ਅੰਦਰ ਜਾ ਸਕਦਾ। ਇਹਦੀਆਂ ਮੈਂ ਦੋ ਘਟਨਾਵਾਂ ਦੱਸਦਾ। ਪਿਛਲੇ ਵਾਰੀ ਮੁੱਖ ਮੰਤਰੀ ਜਦੋਂ ਮਾਨਯੋਗ ਚੰਨੀ ਸਾਹਿਬ ਹੁੰਦੇ ਸੀਗੇ, ਉਹ ਮੱਥਾ ਟੇਕਣ ਆਏ ਸੀਗੇ, ਲੇਕਿਨ ਉਹ ਲੇਟ ਹੋ ਗਏ ਸੀਗੇ, 9:30 ਵੱਜ ਗਏ ਸੀ, ਇਸ ਕਰਕੇ ਉਹਨਾਂ ਨੂੰ ਦਰਵਾਜ਼ਾ ਨਹੀਂ ਸੀ ਖੋਲ੍ਹਿਆ, ਉਹ ਬਾਹਰੋਂ ਮੱਥਾ ਟੇਕ ਕੇ ਚਲੇ ਗਏ ਸੀ। ਬਹੁਤ ਪੁਰਾਣੀਆਂ ਗੱਲਾਂ ਨੇ, ਜੇ ਕੋਈ ਪੁਰਾਣੇ ਬਜ਼ੁਰਗ ਜੀਂਦੇ ਆ ਉਹਨਾਂ ਨੂੰ ਪਤਾ ਜਦੋਂ ਮਹਾਰਾਜਾ ਭੁਪਿੰਦਰ ਸਿੰਘ ਜੀ ਆਪਣੇ ਮਹਾਰਾਜ ਹੁੰਦੇ ਸੀਗੇ, ਉਹ ਇੱਕ ਵਾਰੀ ਦਰਸ਼ਨ ਕਰਨੇ ਸੀਗੇ, ਕਿਤੇ ਉਹਨਾਂ ਨੇ ਲੜਾਈ ਜਾਂ ਕਿਸੇ ਕੰਮ ਜਾਣਾ ਸੀਗਾ ਤੇ ਉਹ ਮੰਦਿਰ ਦਰਸ਼ਨ ਕਰਨ ਆਏ ਸ਼ਾਮ ਨੂੰ, ਲੇਕਿਨ ਦਰਵਾਜ਼ਾ ਉਦੋਂ ਬੰਦ ਹੋ ਚੁੱਕਿਆ ਸੀਗਾ। ਸੈਨਿਕਾਂ ਨੇ ਕਿਹਾ ਮਹਾਰਾਜ ਜੀ ਆਏ ਨੇ, ਪਰ ਉਹ ਕਹਿੰਦੇ ਵੀ ਇਹ ਦਰਵਾਜ਼ਾ ਨਹੀਂ ਹੁਣ ਖੁੱਲ੍ਹ ਸਕਦਾ, ਇੱਕ ਵਾਰੀ ਬੰਦ ਹੋ ਗਿਆ, ਹੁਣ ਸਵੇਰੇ 5 ਵਜੇ ਖੁੱਲ੍ਹੇਗਾ। ਤੇ ਉਹ ਭੁਪਿੰਦਰ ਸਿੰਘ ਜੀ ਮਾਨਯੋਗ ਜਿਹੜੇ ਕਿ ਸਵਰਗਵਾਸੀ ਨੇ, ਉਹਨਾਂ ਨੇ ਆਪਣਾ ਉਸ ਜਿਹੜਾ ਅੰਦਰ ਚੌਂਕੀਦਾਰ ਸੀ, ਅਗਲੇ ਦਿਨ ਉਹਨੂੰ ਬੁਲਾ ਕੇ ਸਨਮਾਨਿਤ ਕੀਤਾ ਵੀ ਤੂੰ ਆਪਣੀ ਡਿਊਟੀ ਸਹੀ ਕੀਤੀ ਹੈ। ਇਹ ਪਹਿਲੀ ਸਰਕਾਰ ਦੇਖੀ ਆ ਜਿਨ੍ਹਾਂ ਨੇ ਮੰਦਿਰ ਤੇ ਕਬਜ਼ਾ ਕਰ ਲਿਆ। ਜਦੋਂ ਇਹ ਕਮੇਟੀ ਬਣੀ ਸੀ, ਅਸੀਂ ਸੋਚਿਆ ਸੀਗਾ ਵੀ ਕੋਈ ਵਧੀਆ ਕੰਮ ਕਰੂਗੀ, ਪਰ ਜਿੱਦਣ ਤੋਂ ਕਮੇਟੀ ਇਹ ਬਣੀ ਹੈ, ਇਹਨੇ ਮੰਦਿਰ ਦੇ ਵਿੱਚ ਬੇਅਦਬੀਆਂ ਕਰਾਈਆਂ ਨੇ, ਹੋਰ ਕੁਝ ਨਹੀਂ ਕੀਤਾ। ਤੇ ਦੂਸਰੀ ਗੱਲ ਇਹ ਹੈ, ਇਸ ਅਖਬਾਰਾਂ ਦੇ ਵਿੱਚ ਸਿਰਫ ਫੋਟੋਆਂ ਹੀ ਲਵਾਉਂਦੇ ਆ, ਰੋਜ਼ ਵੀਡੀਓ ਪਾਉਂਦੇ ਨੇ, ਹੋਰ ਕੁਝ ਨਹੀਂ ਕਰਦੇ। ਅਸੀਂ ਉਦੋਂ ਬਾਹਰ ਖੜੇ ਸੀਗੇ, ਅਸੀਂ ਦੇਖਿਆ, ਕਾਰਨ ਅਸੀਂ ਉੱਧਰ ਸੈਰ ਕਰਨ ਗਏ ਸੀ, ਕਿ ਸਾਡਾ ਸੰਗਠਨ ਹੈ, ਕਈ ਵਾਰੀ ਅਸੀਂ ਇਕੱਠੇ ਹੁੰਦੇ ਰਹਿੰਦੇ ਹਾਂ, ਤੇ ਅੰਦਰ ਗਏ ਨੇ ਤੇ ਉੱਥੋਂ ਬਾਹਰ ਆ ਕੇ ਫਿਰ ਇਹ ਪਿਛਲੇ ਗੇਟ ਥਾਣੀ ਵੜੇ ਨੇ। ਅੰਦਰ ਇਹ ਸਾਨੂੰ ਪਤਾ ਲੱਗਿਆ ਰਾਧੇ ਕ੍ਰਿਸ਼ਨ ਦੇ ਮੰਦਿਰ 'ਚ 10 ਵਜੇ ਤੱਕ ਬੈਠੇ ਰਹੇ ਨੇ, ਉਹ ਤੋਂ ਬਾਅਦ ਬਾਹਰ ਆਏ ਨੇ, ਜਦੋਂ ਕਿ 9:30 ਵਜੇ ਤੋਂ ਬਾਅਦ ਕੋਈ ਵੀ ਪ੍ਰਾਈਵੇਟ ਵਿਅਕਤੀ, ਭਾਵੇਂ ਜਿੱਡਾ ਵੱਡਾ ਰਾਜਨੇਤਾ ਹੋਵੇ, ਕੁਛ ਹੋਵੇ, ਉਹ ਮੰਦਿਰ ਦੇ ਵਿੱਚ ਨਹੀਂ ਜਾ ਸਕਦਾ, ਪ੍ਰਵੇਸ਼ ਕਰ ਸਕਦਾ। ਇਹ ਇੱਕ ਬੇਅਦਬੀ ਹੈ। ਮਾਤਾ ਸੁੱਤੀ ਪਈ ਸੀ, ਉਹਨੂੰ ਉਠਾਇਆ। ਪਿਛਲੇ ਭਗਵਾਨਾਂ ਦਾ ਵਿਸ਼ਰਾਮ ਸੀਗਾ, ਉਹਨਾਂ ਦਾ ਵਿਸ਼ਰਾਮ ਖਰਾਬ ਹੋਇਆ ਇਹਨਾਂ ਦੇ ਅੰਦਰ ਜਾਣ ਨਾਲ, ਪਰ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਇਹ ਕਹਿੰਦੇ ਵੀ ਮੰਦਿਰ ਨੂੰ ਵਿਸ਼ਵ ਪੱਧਰੀ ਬਣਾਉਣਾ, ਇਹਨਾਂ ਨੇ ਤਾਂ ਬਿਲਕੁਲ ਹੀ ਮੰਦਿਰ ਦੀ ਮਰਿਆਦਾ ਹੀ ਭੰਗ ਕਰਤੀ ਹੈਗੀ ਆ। ਇਹ ਜਿਹੜੇ ਬੰਦੇ ਸੀਗੇ ਸਾਰੇ, ਇਹ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ, ਦਿੱਲੀ ਤੋਂ ਆਏ ਸੀ। ਮਾਨਯੋਗ ਕੇਜਰੀਵਾਲ ਦੇ ਇਹ ਖਾਸ ਬੰਦੇ ਆ, ਕੋਈ ਸੈਕਟਰੀ ਜਾਂ ਕੁਝ ਵੀ ਹੋ ਸਕਦੇ ਨੇ ਜਿਹੜੇ, ਇਹਨਾਂ ਬਾਰੇ ਸਾਨੂੰ ਨਹੀਂ ਪਤਾ। ਲੇਕਿਨ ਆ ਵੀ ਜਿਹੜੀ ਅੰਦਰ ਵੀਡੀਓ ਚੱਲਦੇ, ਕੈਮਰੇ ਚੱਲਦੇ, ਉਹਨਾਂ ਦੇ ਫੁਟੇਜ ਤੋਂ ਉਹਨਾਂ ਦਾ ਪਤਾ ਕਰ ਲਈ ਕੀਤਾ ਜਾ ਸਕਦਾ। ਜੇ ਇਹਨਾਂ ਨੇ ਕੋਈ ਫੁਟੇਜ ਉਹ ਗਾਇਬ ਕਰਤੀ ਦਿਨ ਵਾਲੀ ਤੇ ਰਾਤ ਵਾਲੀ, ਅਸੀਂ ਉਹ ਫਿਰ ਉਹਦੇ ਲਈ ਅਸੀਂ CBI ਨੂੰ ਲਿਖਾਂਗੇ। ਹੁਣ ਵੀ ਅਸੀਂ ਕਹਿੰਦੇ ਹਾਂ ਵੀ ਜਿਹੜੀ ਇਹ ਬੇਅਦਬੀ ਬਹੁਤ ਵੱਡੀ ਹੋਈ ਹੈ, ਇਹ ਸਾਰੇ ਹਿੰਦੂਆਂ ਨੂੰ ਇਹਦੀ ਠੇਸ ਲੱਗੀ ਹੈ, ਤੇ ਮੈਂ ਕਹਿੰਦਾ CBI ਇਹਦੀ ਜਾਂਚ ਕਰੇ, ਜਿਹੜਾ ਕੁਛ ਇਹ ਮੰਦਿਰ ਦੇ ਵਿੱਚ ਇੱਕੋ ਦਿਨ 'ਚ ਦੋ ਵਾਰੀ ਹੋਇਆ, ਤੇ ਸਿਕਿਉਰਿਟੀ ਦਾ ਠੇਕਾ ਤੁਰੰਤ ਰੱਦ ਕੀਤਾ ਜਾਵੇ, ਸਾਡੀ ਮੰਗ ਹੈ। ਤੇ ਨਹੀਂ ਤਾਂ ਅਸੀਂ ਕੱਲ੍ਹ ਨੂੰ ਫਿਰ ਆਪਣਾ ਜਦੋਂ ਆ ਰਹੇ ਨੇ ਮਾਨਯੋਗ ਕੇਜਰੀਵਾਲ ਸਾਹਿਬ ਤੇ ਉਹ ਹੈ, ਅਸੀਂ ਜੇ ਇਹਨਾਂ ਨੇ ਇਹਨਾਂ ਦੇ ਖਿਲਾਫ ਜਿਹੜੇ ਅਫਸਰ ਨੇ ਜਾਂ ਦੂਜੇ ਜਿਹੜੇ ਵਿਅਕਤੀ ਅੰਦਰ ਗਏ ਆ ਜਾਂ ਸਿਕਿਉਰਿਟੀ ਦੇ ਖਿਲਾਫ ਸਿਕਿਉਰਿਟੀ ਦਾ ਠੇਕਾ ਨਾ ਰੱਦ ਕੀਤਾ, ਤੇ ਅਸੀਂ ਫਿਰ ਇਹ ਆਪਣਾ ਸਾਡਾ ਜਿਹੜਾ ਸੰਗਠਨ ਹੈ ਸ਼ਿਵ ਸੈਨਾ ਸ਼ੇਰੇ ਹਿੰਦ, ਉਹ ਕਾਲੀਆਂ ਝੰਡੀਆਂ ਦਿਖਾਏਗਾ ਇਹਨਾਂ ਨੂੰ ਇਸ ਕੰਮ ਵਾਸਤੇ। ਤੇ ਦੂਜਾ ਇੱਥੇ ਇੱਕ ਇਹਨਾਂ ਨੇ ਫੇਸਬੁੱਕ, WhatsApp group ਬਣਾਇਆ ਹੋਇਆ, ਜਿਹੜਾ ਕਿ ਅਨਆਫੀਸ਼ੀਅਲ ਹੈ। ਉੱਥੇ ਦਾ ਜਿਹੜਾ ਇਹਨਾਂ ਨੇ ਹਿਮਾਂਸ਼ੂ ਰੱਖਿਆ, ਉਹ ਚਲਾ ਰਿਹਾ ਉਸ ਨੂੰ। ਥਾਂ ਥਾਂ ਫਲੈਕਸ ਲਾਏ ਹੋਏ ਨੇ, ਉਹਦੇ ਵਿੱਚ ਜਿਹੜੇ ਜਿੰਨੇ ਐਡਮਿਨ ਹੈ ਉਹ ਸਾਰੇ ਆਮ ਆਦਮੀ ਪਾਰਟੀ ਦੇ ਬੰਦੇ ਆ, ਵੀ ਲੋਕਾਂ ਨੂੰ ਜੋੜੋ। ਇਹਨਾਂ ਨੇ ਮੰਦਿਰ ਨੂੰ ਇੱਕ ਰਾਜਨੀਤੀ ਦਾ ਅਖਾੜਾ ਬਣਾਤਾ। ਮੰਦਿਰ ਸਨਾਤਨ ਧਰਮ ਤੇ ਹਿੰਦੂ ਧਰਮ ਦਾ ਪੂਜਣਯੋਗ ਸਥਾਨ ਹੈ, ਨਾ ਕਿ ਇਹ ਇੱਕ ਰਾਜਨੀਤਿਕ ਅਖਾੜਾ ਹੈ। ਤੇ ਸਾਡੀ ਲੋਕ ਪਟਿਆਲੇ ਦੇ ਲੋਕਾਂ ਨੂੰ, ਹੋਰ ਮਾਤਾ ਦੇ ਭਗਤਾਂ ਨੂੰ ਅਪੀਲ ਹੈ ਵੀ ਇਹ ਤੋਂ ਬਾਅਦ ਅਸੀਂ ਪ੍ਰਦਰਸ਼ਨ ਵੀ ਕਰਾਂਗੇ, ਤੇ ਹਿੰਦੂ ਹੋਰ ਸੰਗਠਨਾਂ ਨੂੰ ਵੀ ਬੇਨਤੀ ਹੈ ਵੀ ਐਡੀ ਵੱਡੀ ਬੇਅਦਬੀ ਹੋਈ ਹੈ, ਸਾਡੇ ਨਾਲ ਲੱਗ ਕੇ ਇੱਕ ਅਸੀਂ ਵੱਡਾ ਪ੍ਰਦਰਸ਼ਨ ਕਰੀਏ, ਤਾਂ ਜੋ ਇਹ ਮੰਦਿਰ ਦੇ ਉੱਤੇ ਜਿਹੜਾ ਆਮ ਆਦਮੀ ਪਾਰਟੀ ਨੇ ਹੀ ਕਬਜ਼ਾ ਕਰ ਲਿਆ, ਜਦ ਕਿ ਇਹ ਮੰਦਿਰ ਸਾਰੇ ਭਗਤਾਂ ਦਾ, ਇਹਨੂੰ ਮੁਕਤ ਕਰਾਇਆ ਜਾ ਸਕੇ। ਤੇ ਕਮੇਟੀ ਮੇਰੇ ਹਿਸਾਬ ਨਾਲ ਕਾਨੂੰਨੀ, ਐਜ਼ ਏ ਮੈਂ ਐਡਵੋਕੇਟ ਕਹਿੰਦਾ ਵੀ ਉਹ ਚੇਅਰਮੈਨ ਨਹੀਂ ਸੀ, ਚੇਅਰਪਰਸਨ ਸੀਗੇ। ਚੇਅਰਪਰਸਨ ਜਦੋਂ ਰਿਜ਼ਾਈਨ ਕਰ ਗਿਆ, ਕਮੇਟੀ ਤਾਂ ਐਗਜ਼ਿਸਟ ਹੀ ਨਹੀਂ ਕਰਦੀ, ਆਪਣੇ ਆਪ ਹੀ ਉਹ ਕਮੇਟੀ ਅਬੋਲਿਸ਼ ਹੋ ਗਈ, ਖਤਮ ਹੋ ਗਈ।
ਪਹਿਲਾਂ ਤਾਂ ਜਿਹੜੀ ਚੇਅਰਮੈਨ ਹੁੰਦੇ ਸੀ, ਡਿਪਟੀ ਕਮਿਸ਼ਨਰ ਪਟਿਆਲਾ ਹੁੰਦੇ ਸੀਗੇ ਤੇ ਉਹੀ ਮੈਂਬਰ ਰਿਕਮੈਂਡ ਕਰਕੇ ਸਰਕਾਰ ਨੂੰ ਭੇਜਦੇ ਸੀ ਤੇ ਚੇਅਰਮੈਨ ਕੋਲ ਹੀ ਪਾਵਰ ਹੁੰਦੀ ਆ। ਜਦੋਂ ਵੀ ਕੋਈ ਪ੍ਰਾਈਮ ਮਿਨਿਸਟਰ ਰਿਜ਼ਾਈਨ ਕਰ ਜਾਂਦਾ, ਉਹ ਜਿਹੜੇ ਮੰਤਰੀ ਹੁੰਦੇ ਆ, ਉਹਦੀ ਕੈਬਨਿਟ ਆ ਸਾਰੀ ਆਪਣੇ ਆਪ ਖਤਮ ਹੋ ਜਾਂਦੀ ਹੈ। ਹੁਣ ਇੱਥੇ ਵੀ ਜਦੋਂ ਚੇਅਰਪਰਸਨ, ਇੱਕ ਗੋਲਕ ਫੰਡ ਹੈ ਕਾਲੀ ਮਾਤਾ ਦਾ ਮੰਦਿਰ ਜਿਹੜਾ ਨਾਲ ਚੱਲਦਾ, ਇਸ ਲਈ ਇੱਥੇ ਚੇਅਰਮੈਨ ਤਾਂ ਕੋਈ ਲੱਗ ਨਹੀਂ ਸਕਦਾ। ਚੇਅਰਪਰਸਨ ਸੀਗੇ, ਜਦੋਂ ਰਿਜ਼ਾਈਨ ਕਰ ਗਿਆ, ਉਹਦੇ ਚੁਣੇ ਹੋਏ ਜਿਹੜੇ ਕਮੇਟੀ ਮੈਂਬਰ ਆ ਤਾਂ ਆਪਣੇ ਆਪ ਖਤਮ ਹੋ ਗਏ। ਕਾਨੂੰਨ ਦੇ ਮੁਤਾਬਕ ਕੋਈ ਵੀ ਨਹੀਂ ਰਿਹਾ। ਚੇਅਰਮੈਨ ਦੁਬਾਰਾ ਲੱਗੇਗਾ, ਉਹ ਆਪਣੇ ਮੈਂਬਰ ਰਿਕਮੈਂਡ ਕਰੇਗਾ, ਫਿਰ ਉਹ ਮੈਂਬਰ ਬਣਨਗੇ। ਤੇ ਇਹ ਮੰਦਿਰ ਦੇ ਵਿੱਚ ਆਪਣੇ ਸਾਰਿਆਂ ਦਾ ਪੂਰੀ ਜਿੰਨੀ ਦਖਲਅੰਦਾਜ਼ੀ ਹੈ ਇਹ ਕਰ ਰਹੇ ਨੇ, ਜਦੋਂ ਕਿ ਇੱਕ ਐਡਵਾਈਜ਼ਰੀ ਕਮੇਟੀ ਆ। ਜਿੰਨੀ ਮਰਜ਼ੀ ਹਾਈ ਪਾਵਰ ਕਮੇਟੀ ਬਣ ਜੇ, ਲੇਕਿਨ ਉਹਦੇ ਨਾਲ ਐਡਵਾਈਜ਼ਰੀ ਕਮੇਟੀ ਲੱਗਿਆ ਹੋਇਆ, ਉਹਨੇ ਐਡਵਾਈਜ਼ ਕਰਨਾ ਮੰਦਿਰ ਦੀ ਵਿਕਾਸ ਲਈ, ਨਾ ਕਿ ਮੰਦਿਰ ਦੇ ਕੰਮਾਂ 'ਚ ਦਖਲਅੰਦਾਜ਼ੀ ਕਰਨਾ। ਮੰਦਿਰ ਦੇ ਜੋ ਵੀ ਜਿੰਨੇ ਵੀ ਪ੍ਰਸ਼ਾਸਨਿਕ ਕੰਮ ਹੈ, ਉਹ ਡਿਪਟੀ ਕਮਿਸ਼ਨਰ ਪਟਿਆਲਾ ਵੱਲੋਂ ਕੀਤੇ ਜਾਂਦੇ ਨੇ। ਤੇ ਡਿਪਟੀ ਕਮਿਸ਼ਨਰ ਜਿਹੜੇ ਪਟਿਆਲਾ ਨੇ, ਉਹ ਬਹੁਤ ਵਧੀਆ ਕੰਮ ਕਰਦੇ ਆ। ਜਿੱਦਣ ਦੇ ਉਹ ਪਟਿਆਲੇ ਦੇ ਵਿੱਚ ਆਏ ਨੇ, ਉਹਨਾਂ ਨੇ ਮੰਦਿਰ 'ਚ ਬਹੁਤ ਸੁਧਾਰ ਕੀਤੇ ਨੇ। ਪਰ ਇਹ ਕਮੇਟੀ ਬਣਨ ਤੋਂ ਬਾਅਦ ਉਹਨਾਂ ਨੂੰ ਚੇਅਰਮੈਨਸ਼ਿਪ ਤੋਂ ਹਟਾ ਦਿੱਤਾ ਗਿਆ। ਉਹ ਜਿੰਨਾ ਕੁ ਕੰਮ ਅੱਜ ਵੀ ਕਰ ਸਕਦੇ ਆ, ਉਹਨਾਂ ਮੰਦਿਰ ਦੇ ਚੰਗੇ ਕੰਮ ਲਈ ਕਰਦੇ ਆ। ਇਸ ਤੋਂ ਵਧੀਆ ਡਿਪਟੀ ਕਮਿਸ਼ਨਰ ਪਟਿਆਲਾ 'ਚ ਕੋਈ ਨਹੀਂ ਆਇਆ ਜਿਹਨੇ ਮੰਦਿਰ ਲਈ ਇੰਨਾ ਵਧੀਆ ਕੰਮ ਕੀਤਾ ਹੋਵੇ। ਤੇ ਸਾਡੀ ਹੁਣ ਇੱਕ ਤਾਂ ਮੰਗ ਇਹ ਹੈ ਵੀ ਜਿਹੜੇ ਬੰਦਿਆਂ ਨੇ ਰਾਤ ਨੂੰ ਮੰਦਿਰ ਖੋਲ੍ਹ ਕੇ, ਵਿੱਚੇ ਅਫਸਰ, ਵਿੱਚੇ ਦਿੱਲੀ ਦੇ ਰਾਜਨੀਤਿਕ ਨੇਤਾ ਆਏ ਨੇ, ਉਹਨਾਂ ਦੇ ਖਿਲਾਫ ਬੇਅਦਬੀ ਦਾ ਪਰਚਾ ਦਰਜ ਹੋਣਾ ਚਾਹੀਦਾ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਰਹਿ ਗਈ ਸਿਕਿਉਰਿਟੀ ਦੀ ਗੱਲ, ਸਿਕਿਉਰਿਟੀ ਨੇ ਪਹਿਲਾਂ ਵੀ ਬੇਅਦਬੀਆਂ ਕਰਾਈਆਂ ਨੇ, ਅੰਦਰ ਜੇਬਾਂ ਕੱਟੀਆਂ ਜਾਂਦੀਆਂ ਨੇ। ਇਹ ਸਿਕਿਉਰਿਟੀ ਲਗਾਈ ਕਾਹਦੇ ਲਈ ਆ? ਬਾਕੀ ਦਾ ਕੰਮ ਪੁਲਿਸ ਦਾ, ਬਾਹਰ ਪੁਲਿਸ ਲੱਗੀ ਹੋਈ ਆ। ਸਿਕਿਉਰਿਟੀ ਦਾ ਕੰਮ ਅੰਦਰ ਜੇਬਾਂ ਨਾ ਕੱਟੀਆਂ ਜਾਣ, ਭਗਤਾਂ ਨੂੰ ਕੋਈ ਤਕਲੀਫ ਨਾ ਹੋਵੇ ਜਾਂ ਕੋਈ ਸਿੰਘਾਸਨ ਦੇ ਉੱਤੇ ਬੇਅਦਬੀ ਨਾ ਕਰੇ। ਇਹ ਜਦ ਦੀ ਇਹ ਸਿਕਿਉਰਿਟੀ ਪਿਛਲੇ ਸਾਲਾਂ ਤੋਂ, 3 ਸਾਲਾਂ ਤੋਂ ਜਾ ਰਹੀ ਹੈ, ਇਹਦੀਆਂ ਬਹੁਤ ਜ਼ਿਆਦਾ ਸ਼ਿਕਾਇਤਾਂ ਦੇ ਬਾਵਜੂਦ ਕਿਉਂ ਇਹਨੂੰ ਠੇਕਾ ਦਿੱਤਾ ਜਾ ਰਿਹਾ? ਸਾਨੂੰ ਪਤਾ ਲੱਗਿਆ ਇੱਥੇ ਜਿਹੜਾ ਲੋਕਲ ਰਾਜਨੀਤਿਕ ਹੈ, ਉਹਨਾਂ ਦੇ ਡੂੰਘੇ ਸੰਬੰਧ ਹੈ, ਇਸ ਕਰਕੇ ਇਹਨਾਂ ਨੂੰ ਠੇਕਾ ਮਿਲਿਆ। ਜਦੋਂ ਕਿ ਇਸ ਸਿਕਿਉਰਿਟੀ ਦਾ ਠੇਕਾ ਰੱਦ ਹੋਣਾ ਚਾਹੀਦਾ, ਇਹਨੂੰ ਬਲੈਕ ਲਿਸਟ ਕਰਨਾ ਚਾਹੀਦਾ ਤੇ ਜਿਹੜੀ ਇਹਦੀ ਸਿਕਿਉਰਿਟੀ ਹੈ ਜਮ੍ਹਾਂ ਕਰਾਈ ਹੋਈ ਹੈ, ਉਹ ਜ਼ਬਤ ਹੋਣੀ ਚਾਹੀਦੀ ਹੈ ਤੇ ਇਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ। ਜਿਹੜੀ ਇਹ ਬੇਅਦਬੀ ਰਾਤ ਨੂੰ ਹੋਈ ਹੈ, ਇਹਦੇ 'ਚ ਵੀ ਸਿਕਿਉਰਿਟੀ ਉੱਥੇ ਸੀ, ਇਹਨਾਂ ਨੇ 9:30 ਵਜੇ ਤੋਂ ਬਾਅਦ ਮੰਦਿਰ ਕਿਉਂ ਖੋਲ੍ਹਿਆ? ਫਿਰ ਉਸ ਤੋਂ ਬਾਅਦ ਅੱਗੋਂ ਮੱਥਾ ਟੇਕਣ ਤੋਂ ਬਾਅਦ 9:30 ਮੰਦਿਰ ਖੁਲ੍ਹਾ ਕੇ ਇਹ ਪਿੱਛੇ ਗਏ ਨੇ। ਉਹ ਰਾਜਨੀਤਿਕ ਨੇਤਾ ਪਿਛਲੇ ਪਾਸੋਂ ਗੇਟ ਖੁਲ੍ਹਾਇਆ, 10 ਵਜੇ ਤੱਕ ਰਾਤ ਨੂੰ ਮੰਦਿਰ 'ਚ ਰਹੇ ਨੇ ਅੰਦਰ। ਸਾਨੂੰ ਇੱਥੇ ਪਤਾ ਲੱਗਿਆ ਕਿ ਅਸੀਂ ਤਾਂ ਬਾਹਰ ਖੜ੍ਹੇ ਸੀ, ਅਸੀਂ ਉਦੋਂ ਬਾਹਰ ਖੜ੍ਹੇ ਸੀਗੇ, ਅਸੀਂ ਦੇਖਿਆ। ਕਾਰਨ ਅਸੀਂ ਉੱਧਰ ਸੈਰ ਕਰਨ ਗਏ ਸੀ, ਇਸ ਕਰਕੇ ਸਾਡਾ ਸੰਗਠਨ ਹੈ, ਕਈ ਵਾਰੀ ਅਸੀਂ ਇਕੱਠੇ ਹੁੰਦੇ ਰਹਿੰਦੇ ਹਾਂ। ਤੇ ਅੰਦਰ ਗਏ ਨੇ ਤੇ ਉੱਥੋਂ ਬਾਹਰ ਆ ਕੇ ਫਿਰ ਇਹ ਪਿਛਲੇ ਗੇਟ ਥਾਣੀ ਵੜੇ ਨੇ ਅੰਦਰ। ਇਹ ਸਾਨੂੰ ਪਤਾ ਲੱਗਿਆ ਰਾਧੇ ਕ੍ਰਿਸ਼ਨ ਦੇ ਮੰਦਿਰ 'ਚ 10 ਵਜੇ ਤੱਕ ਬੈਠੇ ਰਹੇ ਨੇ, ਉਹ ਤੋਂ ਬਾਅਦ ਬਾਹਰ ਆਏ ਨੇ। ਜਦੋਂ ਕਿ 9:30 ਵਜੇ ਤੋਂ ਬਾਅਦ ਕੋਈ ਵੀ ਪ੍ਰਾਈਵੇਟ ਵਿਅਕਤੀ, ਭਾਵੇਂ ਜਿੱਡਾ ਵੱਡਾ ਰਾਜਨੇਤਾ ਹੋਵੇ, ਕੁਛ ਹੋਵੇ, ਉਹ ਮੰਦਿਰ ਦੇ ਵਿੱਚ ਨਹੀਂ ਜਾ ਸਕਦਾ, ਪ੍ਰਵੇਸ਼ ਕਰ ਸਕਦਾ। ਇਹ ਇੱਕ ਬੇਅਦਬੀ ਹੈ। ਮਾਤਾ ਸੁੱਤੀ ਪਈ ਸੀ, ਉਹਨੂੰ ਉਠਾਇਆ। ਪਿਛਲੇ ਭਗਵਾਨਾਂ ਦਾ ਵਿਸ਼ਰਾਮ ਸੀਗਾ, ਉਹਨਾਂ ਦਾ ਵਿਸ਼ਰਾਮ ਖਰਾਬ ਹੋਇਆ ਇਹਨਾਂ ਦੇ ਅੰਦਰ ਜਾਣ ਨਾਲ, ਪਰ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਇਹ ਕਹਿੰਦੇ ਵੀ ਮੰਦਿਰ ਨੂੰ ਵਿਸ਼ਵ ਪੱਧਰੀ ਬਣਾਉਣਾ, ਇਹਨਾਂ ਨੇ ਤਾਂ ਬਿਲਕੁਲ ਹੀ ਮੰਦਿਰ ਦੀ ਮਰਿਆਦਾ ਹੀ ਭੰਗ ਕਰਤੀ ਹੈਗੀ ਆ। ਇਹ ਜਿਹੜੇ ਬੰਦੇ ਸੀਗੇ ਸਾਰੇ, ਇਹ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ, ਦਿੱਲੀ ਤੋਂ ਆਏ ਸੀ।
ਮਾਨਯੋਗ ਕੇਜਰੀਵਾਲ ਦੇ ਇਹ ਖਾਸ ਬੰਦੇ ਆ, ਕੋਈ ਸੈਕਟਰੀ ਜਾਂ ਕੁਝ ਵੀ ਹੋ ਸਕਦੇ ਨੇ ਜਿਹੜੇ, ਇਹਨਾਂ ਬਾਰੇ ਸਾਨੂੰ ਨਹੀਂ ਪਤਾ। ਲੇਕਿਨ ਆ ਵੀ ਜਿਹੜੀ ਅੰਦਰ ਵੀਡੀਓ ਚੱਲਦੇ, ਕੈਮਰੇ ਚੱਲਦੇ, ਉਹਨਾਂ ਦੇ ਫੁਟੇਜ ਤੋਂ ਇਹਨਾਂ ਦਾ ਪਤਾ ਕਰ ਲਈ ਕੀਤਾ ਜਾ ਸਕਦਾ। ਜੇ ਇਹਨਾਂ ਨੇ ਕੋਈ ਫੁਟੇਜ ਉਹ ਗਾਇਬ ਕਰਤੀ ਦਿਨ ਵਾਲੀ ਤੇ ਰਾਤ ਵਾਲੀ, ਅਸੀਂ ਉਹ ਫਿਰ ਉਹਦੇ ਲਈ ਅਸੀਂ CBI ਨੂੰ ਲਿਖਾਂਗੇ। ਹੁਣ ਵੀ ਅਸੀਂ ਕਹਿੰਦੇ ਹਾਂ ਵੀ ਜਿਹੜੀ ਇਹ ਬੇਅਦਬੀ ਬਹੁਤ ਵੱਡੀ ਹੋਈ ਹੈ, ਇਹ ਸਾਰੇ ਹਿੰਦੂਆਂ ਨੂੰ ਇਹਦੀ ਠੇਸ ਲੱਗੀ ਹੈ ਤੇ ਮੈਂ ਕਹਿੰਦਾ CBI ਇਹਦੀ ਜਾਂਚ ਕਰੇ, ਜਿਹੜਾ ਕੁਛ ਇਹ ਮੰਦਿਰ ਦੇ ਵਿੱਚ ਇੱਕੋ ਦਿਨ 'ਚ ਦੋ ਵਾਰੀ ਹੋਇਆ, ਤੇ ਸਿਕਿਉਰਿਟੀ ਦਾ ਠੇਕਾ ਤੁਰੰਤ ਰੱਦ ਕੀਤਾ ਜਾਵੇ, ਸਾਡੀ ਮੰਗ ਹੈ। ਤੇ ਨਹੀਂ ਤਾਂ ਅਸੀਂ ਕੱਲ੍ਹ ਨੂੰ ਫਿਰ ਆਪਣਾ ਜਦੋਂ ਆ ਰਹੇ ਨੇ ਮਾਨਯੋਗ ਕੇਜਰੀਵਾਲ ਸਾਹਿਬ ਤੇ ਉਹ ਹੈ, ਅਸੀਂ ਜੇ ਇਹਨਾਂ ਨੇ ਇਹਨਾਂ ਦੇ ਖਿਲਾਫ ਜਿਹੜੇ ਅਫਸਰ ਨੇ ਜਾਂ ਦੂਜੇ ਜਿਹੜੇ ਵਿਅਕਤੀ ਅੰਦਰ ਗਏ ਆ ਜਾਂ ਸਿਕਿਉਰਿਟੀ ਦੇ ਖਿਲਾਫ ਸਿਕਿਉਰਿਟੀ ਦਾ ਠੇਕਾ ਨਾ ਰੱਦ ਕੀਤਾ ਤੇ ਅਸੀਂ ਫਿਰ ਇਹ ਆਪਣਾ ਸਾਡਾ ਜਿਹੜਾ ਸੰਗਠਨ ਹੈ ਸ਼ਿਵ ਸੈਨਾ ਸ਼ੇਰੇ ਹਿੰਦ, ਉਹ ਕਾਲੀਆਂ ਝੰਡੀਆਂ ਦਿਖਾਏਗਾ ਇਹਨਾਂ ਨੂੰ ਇਸ ਕੰਮ ਵਾਸਤੇ। ਤੇ ਦੂਜਾ ਇੱਥੇ ਇੱਕ ਇਹਨਾਂ ਨੇ ਫੇਸਬੁੱਕ WhatsApp group ਬਣਾਇਆ ਹੋਇਆ ਜਿਹੜਾ ਕਿ ਅਨਆਫੀਸ਼ੀਅਲ ਹੈ, ਉੱਥੇ ਦਾ ਜਿਹੜਾ ਇਹਨਾਂ ਨੇ ਹਿਮਾਂਸ਼ੂ ਰੱਖਿਆ ਉਹ ਚਲਾ ਰਿਹਾ ਉਸ ਨੂੰ, ਥਾਂ ਥਾਂ ਫਲੈਕਸ ਲਾਏ ਹੋਏ ਨੇ, ਉਹਦੇ ਵਿੱਚ ਜਿਹੜੇ ਜਿੰਨੇ ਐਡਮਿਨ ਹੈ ਉਹ ਸਾਰੇ ਆਮ ਆਦਮੀ ਪਾਰਟੀ ਦੇ ਬੰਦੇ ਆ, ਵੀ ਲੋਕਾਂ ਨੂੰ ਜੋੜੋ। ਇਹਨਾਂ ਨੇ ਮੰਦਰ ਨੂੰ ਇੱਕ ਰਾਜਨੀਤੀ ਦਾ ਅਖਾੜਾ ਬਣਾਤਾ। ਮੰਦਰ ਸਨਾਤਨ ਧਰਮ ਤੇ ਹਿੰਦੂ ਧਰਮ ਦਾ ਪੂਜਣਯੋਗ ਸਥਾਨ ਹੈ, ਨਾ ਕਿ ਇਹ ਇੱਕ ਰਾਜਨੀਤਿਕ ਅਖਾੜਾ ਹੈ। ਤੇ ਸਾਡੀ ਲੋਕ ਪਟਿਆਲੇ ਦੇ ਲੋਕਾਂ ਨੂੰ, ਹੋਰ ਮਾਤਾ ਦੇ ਭਗਤਾਂ ਨੂੰ ਅਪੀਲ ਹੈ ਵੀ ਇਹ ਤੋਂ ਬਾਅਦ ਅਸੀਂ ਪ੍ਰਦਰਸ਼ਨ ਵੀ ਕਰਾਂਗੇ ਤੇ ਹਿੰਦੂ ਹੋਰ ਸੰਗਠਨਾਂ ਨੂੰ ਵੀ ਬੇਨਤੀ ਹੈ ਵੀ ਐਡੀ ਵੱਡੀ ਬੇਅਦਬੀ ਹੋਈ ਹੈ, ਸਾਡੇ ਨਾਲ ਲੱਗ ਕੇ ਇੱਕ ਅਸੀਂ ਵੱਡਾ ਪ੍ਰਦਰਸ਼ਨ ਕਰੀਏ ਤਾਂ ਜੋ ਇਹ ਮੰਦਰ ਦੇ ਉੱਤੇ ਜਿਹੜਾ ਆਮ ਆਦਮੀ ਪਾਰਟੀ ਨੇ ਹੀ ਕਬਜ਼ਾ ਕਰ ਲਿਆ, ਜਦਕਿ ਇਹ ਮੰਦਰ ਸਾਰੇ ਭਗਤਾਂ ਦਾ, ਇਹਨੂੰ ਮੁਕਤ ਕਰਾਇਆ ਜਾ ਸਕੇ। ਲਿਖਤੀ ਰੂਪ ਦੇ ਵਿੱਚ ਅਸੀਂ CBI director ਨੂੰ ਵੀ ਲਿਖ ਰਹੇ ਹਾਂ, ਪੰਜਾਬ ਦੇ ਗਵਰਨਰ ਨੂੰ ਵੀ ਲਿਖ ਰਹੇ ਹਾਂ, ਪੰਜਾਬ ਦੇ ਗਵਰਨਰ ਨੂੰ ਵੀ ਲਿਖ ਰਹੇ ਹਾਂ, ਭਾਰਤ ਦੇ ਹੋਮ ਮਿਨਿਸਟਰ ਨੂੰ ਵੀ ਲਿਖ ਰਹੇ ਹਾਂ ਤੇ ਪ੍ਰਧਾਨ ਮੰਤਰੀ ਨੂੰ ਵੀ ਅਸੀਂ ਇਹ ਲੈਟਰ ਪਾ ਰਹੇ ਹਾਂ ਵੀ ਇਹ ਬਹੁਤ ਵੱਡੀ ਘਟਨਾ ਹੈ, ਛੋਟੀ ਘਟਨਾ ਨਹੀਂ ਹੈ।
ਹਾਂਜੀ, ਇਹ ਤੁਸੀਂ ਭੇਜ ਰਹੇ ਹੋ ਜੀ?
ਅਸੀਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਵੀ ਅਪੀਲ ਕਰਦੇ ਹਾਂ, ਇਸ ਦੇ ਵਿੱਚ ਸਾਡਾ ਸਾਥ ਦਿਓ। ਬਹੁਤ ਵੱਡੀ ਬੇਅਦਬੀ ਹੋਈ ਹੈ ਤੇ ਇਹ ਬੇਅਦਬੀ ਦਾ ਇਨਸਾਫ ਮਿਲੇ।
ਇਹ ਜਿਨ੍ਹਾਂ ਨੇ ਮੰਦਰ ਬੰਦ ਹੋਣ ਤੋਂ ਬਾਅਦ ਵੀ ਗੇਟ ਖੋਲ੍ਹਤੇ, ਉਹਨਾਂ ਨੂੰ ਨਹੀਂ ਪਤਾ ਸੀ ਜੀ ਵੀ ਟਾਈਮਿੰਗ ਹੁੰਦੀ ਆ ਮਾਨ ਮਰਿਆਦਾ?
ਉਹਨਾਂ ਨੂੰ ਸਭ ਕੁਝ ਪਤਾ ਸੀ, ਇਹ ਆਮ ਲਈ ਤਾਂ ਸਭ ਕੁਝ ਹੈ, ਉਹ ਖਾਸ ਸੀਗੇ।
ਅੱਛਾ,
ਠੀਕ ਹੈ ਜੀ, ਸਿਕਿਉਰਿਟੀ ਸੀ ਮੇਨ, ਸਿਕਿਉਰਿਟੀ ਨੇ ਗੇਟ ਖੋਲ੍ਹਣੇ। ਸਿਕਿਉਰਿਟੀ ਬਾਰੇ ਤਾਂ ਅਸੀਂ ਪਹਿਲਾਂ ਹੀ ਕਹਿਤਾ, ਉਹ ਤਾਂ ਬਲੈਕ ਲਿਸਟ ਹੋਣੀ ਚਾਹੀਦੀ ਆ, ਉਹਦੇ ਤਾਂ ਬਹੁਤ ਅਸੀਂ ਸ਼ਿਕਾਇਤਾਂ ਪਹਿਲਾਂ ਕੀਤੀਆਂ ਹੋਈਆਂ ਨੇ।
ਪਹਿਲੇ ਹੀ।
ਸਾਨੂੰ ਐਂ ਸੀ, ਪੂਰੀ ਆਸ ਸੀ ਵੀ ਐਤਕੀ ਇਹਨਾਂ ਨੂੰ ਠੇਕਾ ਨਹੀਂ ਮਿਲੇਗਾ, ਕੋਈ ਵਧੀਆ ਸਿਕਿਉਰਿਟੀ ਆਏਗੀ, ਲੇਕਿਨ ਉਰੇ ਲੋਕਲ ਜਿਹੜਾ ਰਾਜਨੀਤਿਕ ਹੈਗਾ, ਇੱਕ ਰਾਜਨੀਤੀ ਕਰਦਾ, ਉਹਦੀ ਚੱਲਦੀ ਆ ਪੂਰੀ, ਤੇ ਉਹਨੇ ਇਹਨਾਂ ਨੂੰ ਫਿਰ ਠੇਕਾ ਦਵਾਤਾ।
ਤੇ ਟੈਂਡਰ ਵਗੈਰਾ ਦਾ ਪ੍ਰਵੇਸ਼ ਨਹੀਂ?
ਟੈਂਡਰ ਨਹੀਂ, ਬਸ ਅੱਗੇ ਵਧਾ ਦਿੰਦੇ ਆ ਡੇਟ। ਪਿਛਲੇ 2 ਸਾਲਾਂ ਤੋਂ ਉਹਨਾਂ ਦੀ ਡੇਟ ਹੀ ਅੱਗੇ ਵਧ ਰਹੀ ਆ।
ਅੱਛਾ, ਡੇਟ ਹੀ ਅੱਗੇ ਵਧਾਈ ਜਾਂਦੀ ਹੈ।
ਟੈਂਡਰ ਕਰਦੇ ਆ, ਟੈਂਡਰ ਨੂੰ ਕੈਂਸਲ ਕਰ ਦਿੰਦੇ ਆ, ਉਹਨਾਂ ਦੀ ਡੇਟ ਵਧਾ ਦਿੰਦੇ ਆ।
ਜੀ, ਡੇਟ ਹੀ ਵਧਾ ਦਿੰਦੇ। ਅੱਛਾ, ਮਤਲਬ ਉਹ ਸਾਰਿਆਂ ਨੂੰ ਆਕਸ਼ਨ ਵਾਸਤੇ ਨਹੀਂ ਬੁਲਾਉਂਦੇ ਹੈਗੇ ਵੀ ਤੁਸੀਂ ਆਓ ਟੈਂਡਰ ਲਓ ਆਓ ਇਸ।
ਨਾ ਜੀ ਨਾ, ਉਹ ਆਏ ਸੀਗੇ, ਟੈਂਡਰ ਕੈਂਸਲ ਕਰਤੇ, ਕਹਿੰਦੇ ਜੀ ਹੁਣ ਥੋੜ੍ਹਾ ਟਾਈਮ ਰਹਿ ਗਿਆ, 7, 8, 9 ਮਹੀਨੇ ਰਹਿ ਗਏ।
ਠੀਕ ਹੈ
ਪਿਛਲੇ 2 ਸਾਲ ਤੋਂ ਇਹੀ ਚੱਲ ਰਿਹਾ। ਕਿਉਂ ਮਿਲੀ ਭੁਗਤ ਹੈ?
ਜੀ।
ਜੇ ਮਿਲੀ ਭੁਗਤ ਨਾ ਹੋਵੇ ਤਾਂ ਸਹੀ ਟੈਂਡਰ ਹੋਵੇ ਤਾਂ ਉਹਨੂੰ ਇੱਕ ਆਧੀ ਬਦਲ ਜਾਂਦੀ ਅੰਦਰੋਂ।
ਕਰ ਦਿੰਦੇ, ਕਿਉਂਕਿ ਇੰਨੀਆਂ ਸ਼ਿਕਾਇਤਾਂ ਮਿਲਣ ਦੇ ਬਾਵਜੂਦ ਤਾਂ ਬਦਲਦਾ
ਅੰਦਰੋਂ ਇੰਨੀਆਂ ਜੇਬਾਂ ਕੱਟੀਆਂ ਗਈਆਂ ਨੇ, ਠੀਕ ਹੈ ਨਾ? ਜੇ ਸਿਕਿਉਰਿਟੀ ਉੱਥੇ ਲਗਾਈ ਆ, ਸਿਕਿਉਰਿਟੀ ਦਾ ਕੰਮ ਹੈ, ਜੇਬਾਂ ਕੱਟਣੀਆਂ ਨਹੀਂ ਰੁਕੀਆਂ। ਤੇ ਇਹ ਤਾਂ ਅੰਦਰੋਂ ਸਮਾਨ ਚੋਰੀ, ਆਪਣਾ ਬੱਕਰਾ ਚੋਰੀ ਹੋਇਆ 4/10 ਨੂੰ, ਉਹਦੀ ਵੀ ਵੀਡੀਓ ਉੱਥੇ ਹੈਗੀ ਆ। 4/10 ਨੂੰ ਸਿਕਿਉਰਿਟੀ ਦੇ ਬੰਦੇ ਨੇ ਬੱਕਰਾ ਚੋਰੀ ਕਰਕੇ ਵੇਚਿਆ। ਜੇ ਸਿਕਿਉਰਿਟੀ ਚੋਰੀ ਕਰਦੀ ਹੈ, ਉਹ ਸਿਕਿਉਰਿਟੀ ਕਿਵੇਂ ਉਹ ਸਿਕਿਉਰਿਟੀ ਕਰ ਸਕਦੀ ਹੈ ਮੰਦਿਰ ਦੀ? 4/10/2025 ਨੂੰ ਦਿਨ ਨੂੰ 11:30 ਵਜੇ ਕੈਮਰੇ, CCTV ਕੈਮਰੇ 'ਚ ਰਿਕਾਰਡ ਹੈ, ਬਰਾਤ ਸਿਕਿਉਰਿਟੀ ਦਾ ਕਰਮਚਾਰੀ ਉੱਥੋਂ ਬੱਕਰਾ ਚੋਰੀ ਕਰਕੇ ਆਮ ਭਗਤ ਨੂੰ ਵੇਚ ਰਿਹਾ। ਤੇ ਉਸ ਤੋਂ ਵੱਡੀ ਮਾੜੀ ਗੱਲ ਕੀ ਹੋਏਗੀ? ਇਹ ਚੋਰਾਂ ਨੂੰ ਕੀ ਫੜਨਗੇ ਜਦ ਖੁਦ ਹੀ ਚੋਰ ਹੈ। ਸ਼ਰਾਬ ਇਹ ਲੈ ਕੇ ਜਾਂਦੇ ਆ ਅੰਦਰੋਂ, ਸਾਰਾ ਹੋਰ ਸਮਾਨ ਇਹ ਲੈ ਕੇ ਜਾਂਦੇ ਆ। ਮੇਰਾ ਸਿਕਿਉਰਿਟੀ ਵਾਲੇ ਕੰਮ ਕੀ ਹੈ? ਕਰੋੜਾਂ ਰੁਪਏ ਇਹਨਾਂ ਨੂੰ ਦਿੱਤਾ ਜਾ ਰਿਹਾ ਇਹ ਮੰਦਿਰ ਦਾ, ਫਿਰ ਇਹ ਸਿਕਿਉਰਿਟੀ ਦਾ ਕੰਮ ਕੀ ਹੈ? ਸਿਕਿਉਰਿਟੀ ਕਰਦੀ ਕੀ ਹੈ? ਰਾਤ ਨੂੰ 9:30 ਵਜੇ ਗੇਟ ਖੋਲ੍ਹ ਰਹੀ ਹੈ, ਸਿਕਿਉਰਿਟੀ ਇਹ ਕੰਮ ਕਰਦੀ ਆ? ਸਿਕਿਉਰਿਟੀ ਦਾ ਕੰਮ ਹੈ ਮੰਦਿਰ ਦੇ ਵਿੱਚ ਆਏ ਭਗਤਾਂ ਨੂੰ ਸਹੂਲਤ ਦੇਣਾ, ਜੇ ਕੋਈ ਲਾਈਨ ਹੈ ਉਹਨੂੰ ਸਿੱਧੀ ਕਰਕੇ ਬੰਦੇ ਨੂੰ ਆਰਾਮ ਨਾਲ ਮੱਥਾ ਟੇਕ। ਇਹਦਾ ਭਗਤਾਂ ਨੂੰ ਧੱਕੇ ਮਾਰਦੇ ਆ। ਸਾਡੇ ਬਹੁਤ ਜ਼ਿਆਦਾ ਸ਼ਿਕਾਇਤਾਂ, ਅਸੀਂ ਨਹੀਂ ਇਹਨਾਂ ਦੀਆਂ ਆਪਣਾ ਕੀ ਕੋਤਵਾਲੀ ਦੇ ਵਿੱਚ ਵੀ ਸ਼ਿਕਾਇਤ ਗਈ, ਜਿਹੜੇ ਇਹਨਾਂ ਦੇ ਸੁਪਰਵਾਈਜ਼ਰ ਹੈ ਉਹ ਵੀ ਸਾਰੇ ਇੱਦਾਂ ਦੇ ਆ। ਉਹਨਾਂ ਦੀਆਂ ਕਿੰਨੀਆਂ ਸ਼ਿਕਾਇਤਾਂ ਹੋ ਚੁੱਕੀਆਂ ਨੇ, ਉਹੀ ਰੱਖੇ ਹੋਏ ਨੇ। ਤੇ ਉਹੀ ਦੂਜਾ ਬੰਦਾ ਜਿਹੜਾ ਚੰਗਾ ਆਏਗਾ ਉਹ ਇਹੋ ਜਿਹੇ ਕੰਮ ਨਹੀਂ ਕਰੇਗਾ, ਇਸ ਲਈ ਉਹਨੂੰ ਰੱਖਦੇ ਨਹੀਂ। ਇਹਨਾਂ ਨੇ ਜਿੰਨੇ ਬੰਦੇ ਰੱਖੇ ਹੋਏ ਨੇ ਸੁਪਰਵਾਈਜ਼ਰ ਵੀ ਸਾਰੇ ਉਹ ਨੇ ਜਿਹੜੇ ਕਿ ਡਿਫਾਲਟਰ ਨੇ। ਮੰਦਿਰ ਦੇ ਸੰਭਾਲ ਲਈ ਪਹਿਲੀ ਗੱਲ ਤਾਂ ਕਮੇਟੀ ਦੇ ਮੈਂਬਰ ਉਹ ਹੋਣੇ ਚਾਹੀਦੇ ਨੇ ਜਿਹੜੇ ਰੋਜ਼ ਮੱਥਾ ਟੇਕਣ ਆਉਂਦੇ ਆ ਔਰ ਮਾਤਾ ਦੇ ਪੱਕੇ ਸ਼ਰਧਾਲੂ ਹੈ ਔਰ ਕਿਸੇ ਪੱਖਪਾਤ ਤੋਂ ਕੰਮ ਕਰ ਸਕਦੇ, ਜਾਂ ਅੰਦਰ ਆ ਕੇ ਜਿਹੜਾ ਵੀ ਕੋਈ ਮੰਦਿਰ 'ਚ ਮਾਤਾ ਸੁੰਦਰਤਾ ਦੇ ਪ੍ਰਤੀ, ਹੋਰ ਦੇ ਪ੍ਰਤੀ ਕੰਮ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰਨ, ਉਹਨਾਂ 'ਚੋਂ ਮੈਂਬਰ ਹੋਣਗੇ ਤੇ ਡਿਪਟੀ ਕਮਿਸ਼ਨਰ ਪਟਿਆਲਾ ਚੇਅਰਮੈਨ ਹੋਣਗੇ। ਕਿਉਂ ਜਿਹੜਾ ਚੇਅਰਮੈਨ ਇਹਨਾਂ ਨੇ ਲਾਤਾ ਉਹ ਤਾਂ ਕਦੇ ਮਿਲਿਆ ਹੀ ਨਹੀਂ। ਜਿਹੜਾ ਇਹਨਾਂ ਨੇ ਚੇਅਰਮੈਨ ਲਾਇਆ ਸੀਗਾ ਉਰੇ ਬੈਠਦਾ ਹੀ ਨਹੀਂ। ਅਸੀਂ ਜੇ ਸਾਡੀ ਕੋਈ ਕੰਪਲੇਂਟ ਹੁੰਦੀ ਸੀ ਪਹਿਲਾਂ, ਇਹ ਬਹੁਤ ਵੱਡਾ ਮੁੱਦਾ ਹੈ, ਤੇ ਅਸੀਂ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਅਪਰੋਚ ਕਰ ਲੈਂਦੇ ਸੀ, ਜਾ ਕੇ ਮਿਲ ਲੈਂਦੇ ਸੀਗੇ ਤੇ ਉਹ ਸਾਡਾ ਸਮੱਸਿਆ ਦਾ ਹੱਲ ਕਰ ਦਿੰਦੇ ਸੀ। ਹੁਣ ਤਾਂ ਇਹਨਾਂ ਨੇ ਸਾਰੀ ਤਾਂ ਉਹੀ ਬਦਲਤੀ, ਕਾਇਆ ਹੀ ਬਦਲਤੀ ਵੀ ਬਣਾਤਾ ਚੇਅਰਮੈਨ ਨੂੰ ਲੱਭੀ ਜਾਓ ਕਿੱਥੇ ਮਿਲੂਗਾ। ਇੱਥੇ ਡਿਪਟੀ ਕਮਿਸ਼ਨਰ ਚੇਅਰਮੈਨ ਸੀ ਔਰ ਜਿੱਦਣ ਦੇ ਇਹ ਆਪਣੇ ਡਿਪਟੀ ਕਮਿਸ਼ਨਰ ਪਟਿਆਲਾ ਆਏ ਨੇ, ਇਹਨਾਂ ਨੇ ਇੰਨਾ ਕੰਮ ਕੀਤਾ, ਜੇ ਅਸੀਂ ਕੋਈ ਮੰਦਿਰ ਦੀ ਸ਼ਿਕਾਇਤ ਲੈ ਕੇ ਗਏ ਹਾਂ, ਇਹਨਾਂ ਨੇ ਤੁਰੰਤ ਕਾਰਵਾਈ ਕੀਤੀ ਹੈ।
ਕਿਹੜਾ ਨੇ ਜੀ?
ਇਹ ਆਪਣੇ ਪ੍ਰੀਤੀ ਯਾਦਵ ਜੀ।
ਅੱਛਾ ਜੀ।
ਇਹਨਾਂ ਨੇ ਜੇ ਅਸੀਂ ਕੋਈ ਵੀ ਸ਼ਿਕਾਇਤ ਲੈ ਕੇ ਗਏ, ਇਹਨਾਂ ਨੇ ਤੁਰੰਤ ਨਿਪਟਾਰਾ ਕੀਤਾ। ਮੈਂ ਇਸ ਤੋਂ ਵਧੀਆ ਡਿਪਟੀ ਕਮਿਸ਼ਨਰ ਪਟਿਆਲਾ 'ਚ ਨਹੀਂ ਦੇਖਿਆ ਜਿਹਨੇ ਮੰਦਿਰ ਲਈ ਇੰਨਾ ਵਧੀਆ ਕੰਮ ਕੀਤਾ ਹੋਵੇ। ਬਹੁਤ ਵਧੀਆ ਕੰਮ ਕੀਤਾ, ਸੁਧਾਰ ਕੀਤਾ। ਮੁਲਾਜ਼ਮਾਂ ਦੇ ਜਿੰਨੇ ਵੀ ਉਹ ਸਮਾਨ ਘਰੇ ਲੈ ਕੇ ਜਾਂਦੇ ਸੀ ਹੋਰ ਸੀ, ਸਭ ਕੁਝ ਬੰਦ ਕੀਤਾ। ਹੋਰ ਵੀ ਜਿੰਨੀ ਭਗਤਾਂ ਨਾਲ ਠੱਗੀ ਹੁੰਦੀ ਸੀ, ਮੈਕਸਿਮਮ ਕੋਸ਼ਿਸ਼ ਕੀਤੀ ਹੈ ਬੰਦ ਕਰਨ ਦੀ। ਪਰ ਜਦ ਦਾ ਇਹਨਾਂ ਨੇ ਚੇਅਰਮੈਨ ਲਾਤਾ, ਹਾਈ ਪਾਵਰ ਕਮੇਟੀ ਰੌਲਾ ਪਾਤਾ, ਹਾਈ ਪਾਵਰ ਕਮੇਟੀ ਬਣਾਤੀ, ਉਦੋਂ ਦੇ ਡਿਪਟੀ ਕਮਿਸ਼ਨਰ ਜੀ ਆਪਣੇ ਹਿਸਾਬ ਨਾਲ ਜਿੰਨੀ ਕੁ ਕੰਮ ਕਰ ਸਕਦੇ ਉਹਨਾਂ ਕਰਦੇ ਆ।
ਹੁਣ ਡਿਪਟੀ ਕਮਿਸ਼ਨਰ ਨਹੀਂ ਹੈਗੇ ਅਹੁਦੇਦਾਰ ਇੱਥੇ?
ਨਹੀਂ, ਹੈਗੇ ਆ ਸੈਕਟਰੀਆਂ, ਲੇਕਿਨ ਚੇਅਰਮੈਨ ਉਹ ਸੀਗਾ। ਮੈਂ ਤਾਂ ਅੱਜ ਦੀ ਡੇਟ 'ਚ ਕਹਿੰਦਾ ਹੁਣ ਉਹ ਚੇਅਰਮੈਨ ਹੈ। ਕਿਉਂ ਜਦੋਂ ਚੇਅਰਪਰਸਨ ਇੱਕ ਰਿਜ਼ਾਈਨ ਕਰ ਗਿਆ, ਉਹਦੇ ਨਾਲ ਮੈਂਬਰ ਤਾਂ ਰਹੇ ਨਹੀਂ, ਪਰ ਇਹ ਧੱਕੇ ਨਾਲ ਅੰਦਰ ਜਿਹੜੇ ਇਹਨਾਂ ਦੇ ਮੈਂਬਰ ਹੈ, ਕਿ ਇਹਨਾਂ ਦੀ ਸਰਕਾਰ ਹੈ, ਇਹਨਾਂ ਦੀ ਪੁਲਿਸ ਹੈ, ਤੇ ਇਹਨਾਂ ਦੇ ਬੰਦੇ ਹੀ ਅੰਦਰ ਕੰਮ ਕਰ ਰਹੇ ਨੇ। ਜਿੰਨੇ ਵੀ ਬੰਦੇ ਅੰਦਰ ਕੰਮ ਕਰ ਰਹੇ ਨੇ ਇਸ ਟਾਈਮ, ਉਹ ਮੈਂ ਕਮੇਟੀ ਮੈਂਬਰ ਹਾਂ, ਉਹ ਮੈਂ ਕਹਿੰਦਾ ਲੀਗਲੀ ਦੱਸਣ ਮੈਨੂੰ ਕਿਵੇਂ ਉਹ ਮੈਂਬਰ ਰਹਿ ਗਏ। ਇੱਕ ਚੇਅਰਮੈਨ ਨੇ ਉਹਨਾਂ ਨੂੰ ਰਿਕਮੈਂਡ ਕਰਿਆ ਸੀ, ਸਰਕਾਰ ਅਪਰੂਵ ਕਰਦੀ ਆ। ਫਿਰ ਹੁਣ ਚੇਅਰਪਰਸਨ ਤਾਂ ਛੱਡ ਗਿਆ, ਹੁਣ ਜਿਹੜਾ ਨਵਾਂ ਚੇਅਰਮੈਨ ਆਊਗਾ, ਚੇਅਰਪਰਸਨ ਆਊਗਾ, ਕੋਈ ਵੀ ਆਊਗਾ, ਚੇਅਰਮੈਨ ਤਾਂ ਬਣ ਨਹੀਂ ਸਕਦਾ ਕਿਉਂ ਇਹ ਗੋਲਕ ਫੰਡ ਹੈ, ਮਾਤਾ ਦਾ ਮੰਦਿਰ। ਚੇਅਰਪਰਸਨ ਆਊਗਾ, ਉਹ ਮੈਂਬਰ ਸਿਲੈਕਟ ਕਰੂਗਾ, ਦੁਬਾਰਾ ਗੌਰਮੈਂਟ ਅਪਰੂਵ ਕਰੂਗੀ। ਇਹ ਹੈ ਹੀ ਨਹੀਂ ਹੈ, ਲੇਕਿਨ ਠੀਕ ਹੈ, ਇਹਨਾਂ ਦੀ ਸਰਕਾਰ ਆ, ਜਿਵੇਂ ਕਹਿੰਦੇ ਸਾਡੇ ਦੇਸ਼ ਦੇ ਵਿੱਚ ਧੱਕਾ ਰਾਜ ਚੱਲਦਾ, ਹੁਣ ਧੱਕਾ ਰਾਜ ਚੱਲ ਰਿਹਾ ਇਸ ਟਾਈਮ।
ਜੈ ਮਾਂ ਕਾਲੀ, ਹਰ ਹਰ ਮਹਾਦੇਵ। ਮੈਂ ਸ਼ਿਵ ਸੈਨਾ ਸ਼ੇਰੇ ਹਿੰਦ ਜ਼ਿਲ੍ਹਾ ਪ੍ਰਧਾਨ ਗੁਰਜੋਤ ਗੋਲਡੀ। ਜਿਹੜਾ ਅੱਜ ਦੀ ਇਹ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹਦੇ ਵਿੱਚ ਜਿਹੜਾ ਬਾਰ-ਬਾਰ ਕਾਲੀ ਮਾਤਾ ਮੰਦਿਰ ਦੇ ਵਿੱਚ ਬੇਅਦਬੀਆਂ ਹੋ ਰਹੀਆਂ, ਪਰ ਅੱਜ ਤੱਕ ਨਾ ਕੋਈ ਪ੍ਰਸ਼ਾਸਨ ਨੇ ਪੁਲਿਸ ਤੇ ਕਿਸੇ ਦੇ ਵੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਸਾਡੇ ਜਿਹੜੇ ਭਗਤਾਂ ਦਾ, ਕਰੋੜਾਂ ਭਗਤਾਂ ਦਾ ਰੋ ਰੋ ਕੇ ਦੁਖੀ ਹੋ ਕੇ ਬੁਰਾ ਹਾਲ ਹੋ ਜਾਂਦਾ ਹੈ, ਪਰ ਇਹ ਪ੍ਰਸ਼ਾਸਨ ਤੇ ਪੁਲਿਸ ਉਸ ਗੱਲਾਂ ਨੂੰ ਦਬਾ ਦਿੰਦੀ ਹੈ। ਹੁਣ ਜਿਹੜਾ ਨਵਾਂ ਇਨਸੀਡੈਂਟ ਹੋਇਆ ਹੈ, 26 ਤਰੀਕ ਨੂੰ ਇੱਕ ਲੜਕੀ ਆਪਣਾ ਗੋਲਕ ਦੇ ਉੱਪਰ ਚੜ੍ਹ ਗਈ ਤੇ ਜਿਹੜੀ ਉੱਥੇ ਸਿਕਿਉਰਿਟੀ ਸੀ, ਸਿਕਿਉਰਿਟੀ ਨੇ ਉਸ ਨੂੰ ਰੋਕਿਆ ਨਹੀਂ। ਮਜਬੂਰੀ ਦੇ ਵਿੱਚ ਜਿਹੜੇ ਉੱਪਰ ਪੰਡਿਤ ਸੀਗੇ ਤੇ ਸੇਵਾਦਾਰ ਸੀ, ਉਹਨਾਂ ਨੇ ਉਹਨੂੰ ਧੱਕੇ ਧੁੱਕੇ ਮਾਰ ਕੇ ਰੋਕਿਆ। ਮਗਰ ਇੱਕ ਜਿਹੜੀ ਵੱਡੀ ਘਟਨਾ ਹੋਣ ਤੋਂ ਬਚੀ ਤਾਂ ਸਹੀ, ਪਰ ਬੇਅਦਬੀ ਮਾਤਾ ਦੀ ਹੋ ਗਈ। ਦੂਸਰੀ ਜਿਹੜੀ ਘਟਨਾ ਦਾ ਹੈ, ਰਾਤ ਨੂੰ ਇਹਨਾਂ ਨੇ ਦਿੱਲੀ ਤੋਂ ਕੁਛ ਕੇਜਰੀਵਾਲ ਸਾਹਿਬ ਦੇ ਖਾਸ ਬੰਦੇ ਆਏ ਹੈ, ਮੰਦਿਰ ਬੰਦ ਹੋਣ ਤੋਂ ਬਾਅਦ ਉਹ ਮੰਦਿਰ ਦੇ ਵਿੱਚ ਐਂਟਰ ਕੀਤੇ ਹੈ, ਆਫੀਸਰ ਇਹਨਾਂ ਦੇ ਨਾਲ ਸੀਗੇ। ਇਹ ਜਿਹੜੀ ਬੇਅਦਬੀ ਹੈ, ਇਹਨਾਂ ਨੇ ਤਾਂ ਆਪਣੇ ਘਰ ਦਾ ਰਾਜ ਹੀ ਸਮਝ ਲਿਆ। ਤੁਸੀਂ ਜਿਹੜਾ ਡਿਵੈਲਪਮੈਂਟ ਕਰ ਰਹੇ ਹੋ, ਜਿਹੜੀ ਵੀ ਤੁਸੀਂ ਰਾਜਨੀਤੀ ਮੰਦਿਰ ਦੇ ਵਿੱਚ ਕਰ ਰਹੇ ਹੋ, ਇਹ ਠੀਕ ਨਹੀਂ ਹੈ। ਤੇ ਜਿਹੜੀ ਤੁਸੀਂ ਇਹ ਬੇਅਦਬੀ ਕੀਤੀ ਹੈ, ਇਹ ਆਪਣਾ ਕੇਜਰੀਵਾਲ ਸਾਹਿਬ ਦੇ ਜਿਹੜੇ ਨੇਤਾ ਲੋਕ ਆਏ ਹੈ, ਉਹਨਾਂ ਦੇ ਵਿੱਚ ਸ਼ਾਇਦ ਇੱਕ ਕਿਸੇ ਦਾ ਨਾਮ ਜਿਹੜਾ ਆ ਰਿਹਾ, ਸਾਨੂੰ ਪਤਾ ਲੱਗਿਆ ਕਮਲ ਬਾਂਸਲ ਹੈ, ਜਿਹੜਾ ਕਿ ਚੇਅਰਮੈਨ ਹੀ ਇੱਕ ਤਰ੍ਹਾਂ ਦਾ ਬਣਾ ਰੱਖਿਆ। ਇਹ ਖੁਦ ਹੀ ਜਦੋਂ ਬੇਅਦਬੀਆਂ ਕਰ ਰਹੇ ਹੈ, ਇਹ ਕੀ ਸੁਧਾਰ ਕਰਨਗੇ? ਰਕਸ਼ਕ ਹੀ ਹੁਣ ਭਕਸ਼ਕ ਬਣ ਕੇ ਚੁੱਕੇ ਹੈ। ਇਸ ਲਈ ਅਸੀਂ ਜਿਹੜੇ ਆ ਆਪਣਾ ਪਹਿਲਾਂ DC ਸਾਹਿਬ ਕੋਲ ਚਾਰਜ ਸੀ, ਚੇਅਰਮੈਨ ਸੀ, ਅਸੀਂ ਉਹਨਾਂ ਕੋਲ ਜਾਂਦੇ ਸੀ, ਸਾਡੀ ਸੁਣਵਾਈ ਵੀ ਹੁੰਦੀ ਸੀਗੀ ਤੇ ਉਹ ਅੱਛਾ ਕੰਮ ਵੀ ਕਰਦੇ ਸੀ। ਹੁਣ ਜਿਹੜੇ ਮੈਂਬਰ ਲਗਾਏ ਹੈ ਮੋਟੀ ਸਾਮੀ ਹੈ, ਇਹਨਾਂ ਨੇ ਕਦੇ ਮਤਲਬ ਆਉਣਾ ਨਹੀਂ ਹੈ ਮੰਦਿਰ ਦੇ ਵਿੱਚ, ਹੁਣ ਹੀ ਸਾਨੂੰ ਦਿਖਣੇ ਸ਼ੁਰੂ ਹੋਏ ਹੈ। ਇਹਨਾਂ ਨੂੰ ਪਤਾ ਨਹੀਂ ਭਗਤਾਂ ਨੂੰ ਕੀ ਪ੍ਰੋਬਲਮ ਆ ਰਹੀ ਹੈ, ਕਿਸੇ ਨੂੰ ਕੀ ਪ੍ਰੋਬਲਮ ਆ ਰਹੀ ਹੈ। ਇਹ ਇੱਕ ਰਾਜਨੀਤਿਕ ਕਰ ਰਹੇ ਹੈ, ਆਪਣੀ ਆਪਣੀ ਡੈਸ਼ਬਾਜ਼ੀ ਕਰ ਰਹੇ। ਅਸੀਂ ਸਿੱਧੀ ਜੀ ਗੱਲ ਦੱਸੀਏ, ਇਹਨਾਂ ਨੂੰ ਮੰਦਿਰ ਤੋਂ ਕੋਈ ਲੇਗਾ ਨਹੀਂ, ਕੋਈ ਤੇਗਾ ਨਹੀਂ ਹੈਗਾ। ਹੁਣ ਅਸੀਂ ਚਲੋ ਇਹਨਾਂ ਦੀ ਭਗਵੰਤ ਮਾਨ ਕੇਜਰੀਵਾਲ ਸਾਹਿਬ ਦੀ ਤਾਰੀਫ ਕਰਦੇ ਹਾਂ ਕਿ ਇਹ ਮੰਦਿਰ ਦੇ ਲਈ ਬਹੁਤ ਅੱਛਾ ਮਾਡਲ ਲੈ ਕੇ ਆਏ ਆ, ਬਹੁਤ ਸੁੰਦਰ ਬਣਾਉਣਗੇ, ਮਗਰ ਜਿਸ ਮੰਦਿਰ ਦੇ ਵਿੱਚ ਮਰਿਆਦਾ ਨਹੀਂ, ਦੇਵੀ ਮਾਤਾ ਦਾ ਅਪਮਾਨ ਹੋ ਰਿਹਾ ਹੈ, ਤਾਂ ਇਹ ਸਾਰਾ ਕੁਝ ਮਿੱਟੀ ਹੈ। ਅਸੀਂ ਇਸ ਚੀਜ਼ ਨੂੰ ਨਹੀਂ ਮੰਨਦੇ। ਇਸ ਲਈ ਅਸੀਂ ਇਹ ਪੰਜਾਬ ਸਰਕਾਰ ਨੂੰ ਵੀ ਚਲੋ ਬੇਨਤੀ ਕਰਦੇ ਹਾਂ, ਗਵਰਨਰ ਸਾਹਿਬ ਨੂੰ ਵੀ ਅਸੀਂ ਲੈਟਰ ਪਾਵਾਂਗੇ, ਚੀਫ ਸੈਕਟਰੀ ਨੂੰ ਵੀ ਪਾਵਾਂਗੇ, CBI ਨੂੰ ਤੋਂ ਅਸੀਂ ਇਹਦੀ ਮੰਗ ਵੀ ਕਰਾਂਗੇ ਕਿ ਜਿਹੜੀ ਬਾਰ-ਬਾਰ ਬੇਅਦਬੀਆਂ ਹੋ ਰਹੀਆਂ, ਕਿਉਂ ਹੋ ਰਹੀਆਂ, ਔਰ ਜਿਹੜੀ ਵੀ ਬੇਅਦਬੀ ਕਰਦਾ ਹੈ, ਹੁਣ ਜਿਹੜਾ ਆਪਣਾ ਮੈਨੇਜਰ ਹੈ ਜਾਂ ਸਿਕਿਉਰਿਟੀ ਇਹਨਾਂ ਦਾ ਕਾਹਦੇ ਲਈ ਬਿਠਾ ਰੱਖੀ ਹੈ? ਹਜ਼ਾਰਾਂ ਰੁਪਇਆ, ਲੱਖਾਂ ਰੁਪਇਆ ਇਹ ਬਰਬਾਦ ਕਰ ਰਹੇ ਇਹਨਾਂ ਦੇ ਉੱਪਰ।
ਜਿਹੜਾ ਇਹਨਾਂ ਦਾ ਕੰਮ ਹੈ, ਇਹ ਇਹਨਾਂ ਨੂੰ ਚਾਹੀਦਾ ਹੈ। ਪੁਲਿਸ ਕੇਸ ਨਹੀਂ ਹੋਏਗਾ, ਹਰ ਕੋਈ ਮੰਦਿਰ ਦੀ ਬੇਅਦਬੀ ਕਰੇਗਾ। ਉਹੀ ਮੰਦਿਰ ਦੇ ਨਾਲ ਹੁੰਦਾ ਆ ਰਿਹਾ। ਅਸੀਂ ਇਹ ਹੁਣ ਮੰਗ ਕਰਦੇ, ਜਿਹੜੀ ਸਿਕਿਉਰਿਟੀ ਕਰੋੜਾਂ ਰੁਪਇਆ ਸਾਲ ਦਾ ਮੰਦਿਰ ਦੇ ਗੋਲਕ ਫੰਡ ਦੇ ਵਿੱਚੋਂ ਲੁੱਟ ਰਹੇ ਹੈ, ਨਾ ਤਾਂ ਇਹਨਾਂ ਤੋਂ ਜੇਬ ਕਤਰੇ ਰੁਕ ਰਹੇ ਹੈ, ਨਾ ਹੀ ਇਹਨਾਂ ਤੋਂ ਚੋਰੀਆਂ ਰੁਕ ਰਹੀਆਂ, ਸ਼ਰਾਬ ਦੀ ਸਮਗਲਿੰਗ ਇਹ ਕਰ ਰਹੇ ਹੈ, ਮੰਦਿਰ ਚੋਂ ਸਮਾਨ ਇਹ ਚੋਰੀ ਕਰ ਰਹੇ ਹੈ। ਅਸੀਂ ਬਾਰ-ਬਾਰ DC ਸਾਹਿਬ ਨੂੰ ਵੀ ਇਹ ਸਾਰੀਆਂ ਮੰਗਾਂ ਦੇ ਰਹੇ ਹਾਂ ਵੀ ਜਿਹੜੇ ਟਾਈਮਿੰਗ ਦੇ ਨਾਲ ਕਿਸ ਟਾਈਮ ਇਹਨਾਂ ਨੇ ਕੀ ਕੀਤਾ ਹੈ, ਸਭ ਕੁਝ ਇਹਨਾਂ ਨੂੰ ਦੇ ਰਹੇ ਹਾਂ, ਮਗਰ ਰਾਜਨੀਤੀ ਸ਼ਰਨ ਦੇ ਕਾਰਨ ਜਾਂ ਮਿਲੀ ਭੁਗਤ ਦੇ ਕਾਰਨ ਇਹਨਾਂ ਦੇ ਉੱਤੇ ਅੱਜ ਤੱਕ ਕੋਈ ਐਕਸ਼ਨ ਨਹੀਂ ਹੋਇਆ। ਇਹ ਸ਼ਰੇਆਮ ਕਹਿੰਦੇ ਆ ਕਿ ਸਾਡਾ ਜੋ ਮਨ ਕਰੇਗਾ ਅਸੀਂ ਉਹ ਕਰਾਂਗੇ, ਮਗਰ ਅਸੀਂ ਵੀ ਆਪਣੀ ਜਾਨ ਤਲੀ ਦੇ ਉੱਤੇ ਧਰ ਕੇ, ਚਾਹੇ ਸਾਨੂੰ ਚਾਹੇ ਰਾਜਨੀਤੀ ਹੈ, ਸਾਨੂੰ ਕਿਸੇ ਦਾ ਕੋਈ ਡਰ ਨਹੀਂ, ਅਸੀਂ ਸਿਰਫ ਮਹਾਮਾਈ ਤੋਂ ਡਰਦੇ ਹਾਂ। ਅਸੀਂ ਜਿਹੜੀ ਇਹ ਚਾਹੇ ਕੇਜਰੀਵਾਲ ਹੈ, ਭਗਵੰਤ ਮਾਨ ਹੈ, ਜੇਕਰ ਇਹਨਾਂ ਦੇ ਉੱਪਰ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਕੱਲ੍ਹ ਨੂੰ ਜਿਹੜੇ ਕੇਜਰੀਵਾਲ ਸਾਹਿਬ ਜਾਂ ਮੁੱਖ ਮੰਤਰੀ ਆ ਰਹੇ ਆ, ਸਾਡਾ ਸੰਗਠਨ ਤੇ ਹੋਰ ਅਸੀਂ ਸਾਰਿਆਂ ਨੂੰ, ਪਟਿਆਲੇ ਵਾਸੀਆਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਮਿਲਣ ਆ ਕੇ, ਅਸੀਂ ਕਾਲੀ ਝੰਡੀਆਂ ਇਹਨਾਂ ਨੂੰ ਦਿਖਾਵਾਂਗੇ। ਜੇਕਰ ਇਹ ਕੋਈ ਕਾਰਵਾਈ ਨਹੀਂ ਕਰਦੇ, ਜਲਦੀ ਤੋਂ ਜਲਦੀ ਇਹਨਾਂ ਨੂੰ ਸਿਕਿਉਰਿਟੀ ਦਾ ਜਿਹੜਾ ਠੇਕਾ ਉਹ ਰੱਦ ਕਰ ਦੇਣਾ ਚਾਹੀਦਾ ਹੈ ਤੇ ਜਿਹੜਾ ਉਹਨਾਂ ਦਾ ਪੈਸਾ ਉਹਨਾਂ ਨੇ ਜਮ੍ਹਾਂ ਕਰਾਇਆ ਤੇ ਉਹਨਾਂ ਨੇ ਕੀ ਕੀ ਇਹਦੇ ਵਿੱਚੋਂ ਕਾਲੀ ਮਾਤਾ ਮੰਦਿਰ ਚੋਂ ਲੁੱਟਿਆ, ਉਸ ਦੀ ਸਾਰੇ ਦੀ ਜਾਂਚ ਹੋਣੀ ਚਾਹੀਦੀ ਹੈ। ਇਹ ਸਾਡੀ ਮੰਗ ਹੈ। ਜੇਕਰ ਇਹ ਜਿਹੜੀ ਬੇਅਦਬੀ ਹੋਈ ਹੈ ਜਾਂ ਜਿਹੜੀ ਸਿਕਿਉਰਿਟੀ ਮਾਤਾ ਦੇ ਮੰਦਿਰ ਨੂੰ ਲੁੱਟ ਰਹੀ ਹੈ, ਇਹਨਾਂ ਦੇ ਉੱਤੇ ਕੋਈ ਐਕਸ਼ਨ ਸਰਕਾਰ ਵੱਲੋਂ ਨਹੀਂ ਲਿੱਤਾ ਗਿਆ, ਤਾਂ ਅਸੀਂ ਕੱਲ੍ਹ ਨੂੰ ਇੱਕ ਪ੍ਰੋਗਰਾਮ ਤਾਂ ਬਣਾਇਆ ਹੋਇਆ ਕਿ ਜਿਹੜੇ ਕੇਜਰੀਵਾਲ ਸਾਹਿਬ ਜਾਂ ਮੁੱਖ ਮੰਤਰੀ ਸਾਹਿਬ ਆ ਰਹੇ ਆ, ਅਸੀਂ ਇਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਵਾਂਗੇ। ਇਸ ਤੋਂ ਇਲਾਵਾ ਵੀ ਜੇਕਰ ਫੇਰ ਵੀ ਸਾਡੀ ਸੁਣਵਾਈ ਨਾ ਹੋਈ ਤਾਂ ਅਸੀਂ ਆਪਣੇ ਪੂਰੇ ਸੰਗਠਨ ਨਾਲ ਤੇ ਬਾਕੀ ਜਿੰਨੇ ਹਿੰਦੂ ਧਰਮ ਹੈ, ਧਰਮ ਦੇ ਨੇਤਾ ਲੋਕ ਹੈਗੇ ਹੈ ਜਾਂ ਫਿਰ ਜਿਹੜੇ ਰਾਜਨੀਤਿਕ ਲੋਕ ਹੈਗੇ ਹੈ, ਕਿਉਂਕਿ ਇਹਨਾਂ ਨੇ ਜਿਹੜੀ ਆਪ ਪਾਰਟੀ ਹੈ, ਇਹਨਾਂ ਨੇ ਇੱਕ ਮੰਦਿਰ ਨੂੰ ਆਪਣਾ ਰਾਜਨੀਤਿਕ ਅਖਾੜਾ ਬਣਾ ਲਿਆ। ਇਹਨਾਂ ਦੇ ਕਿਸੇ ਦਾ ਕੋਈ ਇਹਦੇ 'ਚ ਕੰਟਰੀਬਿਊਸ਼ਨ ਨਹੀਂ। ਮਹਾਰਾਜਾ ਭੁਪਿੰਦਰ ਸਿੰਘ ਨੇ ਮੰਦਿਰ ਬਣਾਇਆ ਸੀਗਾ, ਉਹਨਾਂ ਨੇ ਵੀ ਦੇਖੋ ਮਾਤਾ ਦੀ ਮਰਿਆਦਾ ਨੂੰ ਨਹੀਂ ਤੋੜਿਆ, ਜਦੋਂ ਕਿ ਉਦੋਂ ਲੋਕਤੰਤਰ ਨਹੀਂ ਸੀਗਾ। ਉਹਨਾਂ ਨੇ ਸਾਰਾ ਪੈਸਾ, ਹੁਣ ਜਿਹੜਾ ਵੀ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਜਿਹੜਾ ਪੈਸਾ ਲੱਗ ਰਿਹਾ ਹੈ, ਉਹ ਭਗਤਾਂ ਦਾ ਹੈ, ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਹੈ। ਉਸ ਨੂੰ ਅਸੀਂ ਨਾ ਹੀ ਜਿਹੜੇ ਸਿਕਿਉਰਿਟੀ ਨੂੰ ਕਰੋੜਾਂ ਰੁਪਏ ਬਰਬਾਦ ਕਰ ਰਹੇ, ਨਾ ਹੀ ਅਸੀਂ ਉੱਥੇ ਕਰਨ ਦੇਵਾਂਗੇ। ਜੇਕਰ ਅਸੀਂ ਇੱਕ ਵੱਡਾ ਪ੍ਰਦਰਸ਼ਨ ਵੀ ਹੈ, ਬਾਰ-ਬਾਰ ਅਸੀਂ ਜਦੋਂ ਤੱਕ ਇਹ ਚੀਜ਼ਾਂ ਨਹੀਂ ਸਾਡੀਆਂ ਮੰਗਾਂ ਹੋਣਗੀਆਂ, ਬਾਰ-ਬਾਰ ਅਸੀਂ ਪ੍ਰਦਰਸ਼ਨ ਵੀ ਕਰਾਂਗੇ। ਹਾਂ, ਜੇਕਰ ਸਾਨੂੰ ਸੁਸਾਈਡ ਕਰਨਾ ਪਏਗਾ, ਜੇ ਸਾਡੀ ਮੰਗਾਂ ਨਾ ਸਾਨੂੰ ਸਰਕਾਰ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਸੁਸਾਈਡ ਵੀ ਕਰਾਂਗੇ। ਇੱਕ ਸਾਨੂੰ ਜਿਹੜਾ ਇੱਕ ਨਵਾਂ ਸਾਡੇ ਜਿਹੜਾ ਧਿਆਨ ਦੇ ਵਿੱਚ ਆਇਆ ਕਿ ਜਿਹੜਾ ਮੈਨੇਜਰ ਇਹਨਾਂ ਨੇ ਰੱਖਿਆ ਹੈਗਾ ਕਾਲੀ ਮਾਤਾ ਮੰਦਿਰ ਦੇ ਵਿੱਚ, ਇਹਨਾਂ ਨੇ ਆਪਣੇ WhatsApp group ਬਣਾ ਰੱਖੇ ਹੈ ਤੇ ਰਾਜਨੀਤਿਕ ਲੋਕ ਉਹਦੇ ਵਿੱਚ ਪਾ ਰੱਖੇ ਹੈ। ਇਹ ਕਹਿੰਦੇ ਅਸੀਂ ਮਾਤਾ ਦੇ ਦਰਸ਼ਨ ਕਰਾਵਾਂਗੇ, ਆਫੀਸ਼ੀਅਲ ਉਹਨੂੰ ਗਰੁੱਪ ਦਾ ਨਾਮ ਦਿੱਤਾ ਇਹਨਾਂ ਨੇ। ਉਹਦੇ ਵਿੱਚ ਨਾ ਤਾਂ ਕਿਸੇ DC ਸਾਹਿਬ ਦਾ ਨੰਬਰ ਐਡ ਕੀਤਾ ਗਿਆ, ਨਾ SDM ਸਾਹਿਬ ਦਾ ਕੀਤਾ ਗਿਆ, ਨਾ ਹੀ ਆਫੀਸ਼ੀਅਲ ਕਿਸੇ ਅਫਸਰ ਦਾ ਕੀਤਾ ਗਿਆ। ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ, ਇਸ ਲਈ ਇਹ ਜਿਹੜਾ ਇਹਦੇ ਉੱਪਰ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।